ਪੰਜਾਬ ਦੇ ਜ਼ਿਲ੍ਹਾ ਮਾਨਸਾ ਦੀ ਤਹਿਸੀਲ ਬੁਢਲਾਡਾ ਦੇ ਅਖੀਰਲੇ ਪਿੰਡ ਨੇ ਲੱਖੀਵਾਲ, ਸਰਦਾਰੇ ਵਾਲਾ, ਬੀਰੇ ਵਾਲਾ, ਡੋਗਰਾ, ਬਾਹਮਣ ਵਾਲਾ ਤੇ ਰਿਉਂਦ ਕਲਾਂ, ਜਿਹੜੇ ਕਿ ਪੰਜਾਬ ਦੇ ਇੱਕ ਤਾਰੀਖੀ ਤੇ ਇਤਿਹਾਸਕ ਪਿੰਡ ਨੇ। ਆਖਿਆ ਜਾਂਦਾ ਕਿ ਉੱਨੀ ਸੌ ਸੰਤਾਲੀ ਦੀ ਵੰਡ ਤੋਂ ਪਹਿਲਾਂ ਇਹਨਾਂ ਪਿੰਡਾਂ ਦੇ ਵਿੱਚ ਮੁਸਲਮਾਨ ਅਤੇ ਡੋਗਰ ਭਾਈਚਾਰੇ ਦੇ ਲੋਕ ਰਿਹਾ, ਤੇ ਅੱਜ ਵੀ ਇਧਰੋਂ ਉੱਜੜ ਕੇ ਲਹਿੰਦੇ ਪੰਜਾਬ ਦੇ ਵਿੱਚ ਗਏ ਡੋਗਰ ਭਾਈਚਾਰੇ ਦੇ ਲੋਕ ਆਪਣੇ ਪਿੰਡਾਂ ਨੂੰ ਬਹੁਤ ਜ਼ਿਆਦਾ ਯਾਦ ਕਰਦੇ ਨੇ। ਪਹਿਲਾਂ ਦੇਖੋ ਇਹ ਇੱਕ ਵੀਡੀਓ।
ਹਾਂਜੀ।
ਤੇ ਅਸੀਂ ਚੜ੍ਹਦੇ ਪੰਜਾਬ 'ਚ ਸਾਡਾ ਪਿੰਡ ਹੈਗਾ ਰਤੀਏ ਲਾਗੇ ਬਾਹਮਣ ਵਾਲਾ।
ਬਾਹਮਣ ਵਾਲਾ।
ਮੇਰੀ ਦਾਦੀ ਦਾ ਪਿੰਡ ਹੈ ਬੁਢਲਾਡਾ।
ਬੁਢਲਾਡਾ।
ਤੇ ਇਹ ਇਹ ਬਾਰਾਂ ਤੋਂ ਪੰਦਰਾਂ ਪਿੰਡ ਸਾਡੇ ਡੋਗਰਾਂ ਦੇ ਸੀ। ਚਾਣਕ, ਬਾਦਲਗੜ੍ਹ, ਬੋਹਾ, ਬੁਢਲਾਡਾ, ਬੀਰੇ ਵਾਲਾ, ਸਰਦਾਰੇ ਵਾਲਾ, ਲੱਖੀਵਾਲ, ਗੰਡੂਆਂ, ਤਾਲ ਵਾਲਾ।
ਹਾਂ।
ਦੋਸਤੋ, ਇਹਨਾਂ ਪਿੰਡਾਂ ਦੇ ਵਿੱਚ ਉੱਨੀ ਸੌ ਸੰਤਾਲੀ ਦੀ ਵੰਡ ਤੋਂ ਪਹਿਲਾਂ ਦੀਆਂ ਬਹੁਤ ਸਾਰੀਆਂ ਪੁਰਾਣੀਆਂ ਅਤੇ ਇਤਿਹਾਸਕ ਇਮਾਰਤਾਂ ਅੱਜ ਵੀ ਮੌਜੂਦ ਨੇ, ਜਿਨ੍ਹਾਂ ਨੂੰ ਦੇਖ ਕੇ ਉਸ ਸਮੇਂ ਦੀਆਂ ਯਾਦਾਂ ਤਾਜ਼ੀਆਂ ਹੋ ਜਾਂਦੀਆਂ ਨੇ।